ਤੇ ਹੋਰ ਇੱਕ ਮੇਚੀ ਤੇ ਇਹ ਲੰਗੜਾ ਕੀ ਨਾਲ ਲੰਗੜਾ ਵੀ ਸੀਗਾ?
ਹਾਂ, ਲੰਗੜਾ ਵੀ ਨਾਲ।
ਹੱਥੇ ਕੀ ਸੀ ਉਹਦੇ?
ਹੱਥੇ ਉਹਦੇ ਕਿਰਪਾਨ।
ਤੇ ਇਹਨਾਂ ਦੇ ਮੱਥੇ ਕੀ ਸੀ ਇਹਨਾਂ ਦੇ ਮੰਗੀ ਦੇ ਮੁੰਡਿਆਂ ਦੇ?
ਇਹਨਾਂ ਦੇ ਹੱਥੇ ਰਾੜਾਂ ਫੜੀਆਂ ਨੇ ਲੰਮੇ ਲੰਮੇ।
ਕਹਿੰਦਾ ਸਾਰਾ ਪਰਿਵਾਰ ਖਤਮ ਕਰਕੇ ਅਸੀਂ ਥਾਣੇ ਪੇਸ਼ ਹੋਣਾ, ਐਵੇਂ ਨਹੀਂ ਹੋਣਾ। ਕਹਿੰਦੇ ਨੇ ਕੋਈ ਨਹੀਂ, ਤੁਹਾਡਾ ਮਸਲਾ ਹੱਲ ਕਰਨੇ ਆ। ਕਰਨੇ ਕਦੇ ਆ ਜਦੋਂ ਸਾਰਾ ਪਰਿਵਾਰ ਮਰ ਗਏ। ਮੇਰੀਆਂ ਤਿੰਨ ਲੜਕੀਆਂ ਨੇ ਤੇ ਇੱਕ ਲੜਕਾ ਹੈ ਮੇਰਾ। ਇਹ ਕੋਈ ਮਾਰਨ ਕੁੱਟਣ ਵਾਲੇ ਨੇ ਕਿਸੇ ਨੂੰ ਵੀ ਅੱਗੋਂ ਮਾਰਨ ਆਏ ਨੇ, ਮਾਰ ਲਵਣ ਦੇ ਜੇ ਪਹੁੰਚੇ। ਮੇਰੇ ਘਰ ਵਾਲਾ ਉਹ ਬੱਜਣੇਗਾ, ਮੈਂ ਆਪ ਕੱਲੀ ਕਾਰੀ ਹੈਗੀ ਆ। ਸਾਰਾ ਸਿਆਲ ਹੋ ਗਿਆ, ਆਪ ਮਿਹਨਤ ਕਰਕੇ ਖਵਾਉਂਦੀ ਪਈ ਹਾਂ।
ਜੀ, ਮੈਂ ਤੁਹਾਡਾ ਆਪਣਾ ਹਰਭਜਨ ਸਿੰਘ, ਤੁਸੀਂ ਦੇਖ ਰਹੇ ਹੋ punjab citizen news. ਅੱਜ ਇੱਕ ਪਿੰਡ ਦਾ ਮਸਲਾ ਆਇਆ ਸੀ, ਪਿੰਡ ਰਜਾਪੁਰ, ਜਿਹੜਾ ਕਿ ਲੜਾਈ ਹੋਈ ਆ। ਆਓ ਆਪਾਂ ਤੁਹਾਨੂੰ ਸੁਣਾਉਂਦੇ ਆ ਉਹਨਾਂ ਦੀ ਗੱਲਬਾਤ ਵੀ, ਉਹਨਾਂ ਨਾਲ ਕੀ ਹੱਡ ਬੀਤੀ ਆ ਤੇ ਪ੍ਰਸ਼ਾਸਨ ਉਹਨਾਂ ਦੀ ਕੀ ਮਦਦ ਕਰ ਰਿਹਾ ਆ। ਕੀ ਨਾਮ ਆ ਜੀ?
ਚਰਨਜੀਤ ਆ ਜੀ।
ਕਿੱਥੋਂ ਆਏ ਹੋ ਤੁਸੀਂ?
ਨਵੇਂ ਰਜਾਪੁਰੋਂ ਆਇਆ ਜੀ।
ਕੀ ਮਸਲਾ ਹੋਇਆ ਸੀ?
ਮਸਲਾ ਸਾਡੇ ਘਰ ਰਾਤ ਵੀ ਪੱਚੀ ਬੰਦੇ ਪਏ ਸੀ।
ਅੱਛਾ ਜੀ।
ਤੇ ਅਸੀਂ ਅਚਾਨਕ ਸਾਡੇ ਜਵਾਕ ਕੋਠੇ ਤੇ ਮੋਬਾਈਲਾਂ ਵੇਂਹਦੇ ਸੀ।
ਠੀਕ ਹੈ।
ਵੀਹ ਪੱਚੀ ਬੰਦੇ ਸਾਡੇ ਘਰ ਪੈ ਗਏ ਆ ਕੇ, ਅਸੀਂ ਭੱਜ ਕੇ ਅੰਦਰ ਵੜ ਗਏ।
ਹੂੰ।
ਉਹਨਾਂ ਸਾਡੇ ਬੂਹੇ ਬਾਹੇ ਭੰਨੇ ਤੇ ਬਹੁਤ ਉਹਨਾਂ ਨੇ ਸਾਡੇ ਅੰਦਰ ਲੱਗੇ ਰਹੇ, ਨੁਕਸਾਨ ਕੀਤਾ।
ਹੂੰ।
ਮਤਲਬ ਸਾਨੂੰ ਨਹੀਂ ਕੋਈ ਨੁਕਸਾਨ ਪਹੁੰਚਾਇਆ, ਅਸੀਂ ਬਚ ਕੇ ਅੰਦਰ ਵੜ ਗਏ। ਸਾਡੇ ਨਿਆਣਿਆਂ ਨੇ ਕੋਠੇ ਤੇ ਰੌਲਾ ਪਾ ਦਿੱਤਾ। ਹਾਂ, ਤੇ ਰੌਲਾ ਕੋਈ ਨਹੀਂ ਹੈਗਾ ਸੀ, ਇਹ ਤਾਂ ਸਾਨੂੰ ਹੁਣ ਕੋਈ ਪਤਾ ਨਹੀਂ ਕਾਹਦਾ ਰੌਲਾ ਸੀ।
ਇਹ ਰੌਲਾ ਕਾਹਦਾ ਸੀ?
ਸਾਨੂੰ ਇੰਨਾ ਪਤਾ ਵੀ ਪੱਚੀ ਬੰਦੇ ਆਏ ਸੀ ਮਾਰਨ।
ਇੱਕ ਉਹਨਾਂ ਨੇ ਆਣ ਕੇ ਗੁੰਡਾਗਰਦੀ ਕੀਤੀ?
ਹਾਂ, ਗੁੰਡਾਗਰਦੀ ਕੀਤੀ। ਕਹਿੰਦੇ ਅਸੀਂ ਗੈਂਗਸਟਰ ਵਾਲੇ ਆ। ਉਹਨਾਂ ਨੇ ਫੈਲ ਫੂਲ ਵੀ ਕੱਢੇ, ਕਹਿੰਦੇ ਸਾਡੇ ਕੋਲ ਪਿਸਤੌਲ ਹੈਗੇ ਨੇ, ਬਾਹਰ ਨਿਕਲੋ।
ਇਹ ਇਹ ਬੰਦੇ ਜਿਹੜੇ ਹੈਗੇ ਨੇ, ਕਿਹੜੇ ਕਿਹੜੇ ਪਿੰਡਾਂ ਤੋਂ ਸੀ?
ਇਹ ਪਿੰਡਾਂ ਤੋਂ ਹੁਣ ਉਹਨੇ ਮੁੰਡੇ ਨੇ ਦੱਸਿਆ ਸੀ, ਅਸੀਂ ਰਾਤ ਮੁੰਡਾ ਫਿਰ ਇੱਕ ਫੜ ਲਿਆ। ਸਾਡੇ ਪਿੰਡ ਵਾਲਿਆਂ ਦਾ ਧੰਨਵਾਦ ਬਹੁਤ ਅਸੀਂ ਉਹਨਾਂ ਦਾ ਮਨਾਉਂਦੇ ਹਾਂ ਜਿਨ੍ਹਾਂ ਨੇ ਸਾਨੂੰ ਬਚਾ ਲਿਆ ਆ ਕੇ। ਹਾਂ, ਸਾਡੇ ਪਿੰਡ ਵਾਲਿਆਂ ਨੇ ਸਾਡੀ ਬਹੁਤ ਮਦਦ ਕੀਤੀ। ਸਾਡੇ ਨਿਆਣੇ ਕੋਠੇ ਤੇ ਚੜ੍ਹੇ ਸੀ, ਉਹਨਾਂ ਆਵਾਜ਼ ਲਗਾਈ, ਸਾਡਾ ਸਾਰਾ ਪਿੰਡ ਆ ਗਿਆ। ਫਿਰ ਉਹ ਗੁੰਡਾਗਰਦੀ ਭੱਜ ਗਏ। ਅਸਾਂ ਇੱਕ ਉਹਨਾਂ ਤੋਂ ਫੜ ਲਿਆ, ਥਾਣੇ ਲਿਆ ਕੇ ਰਾਤ ਨੂੰ ਅਸਾਂ ਬਾਰਾਂ ਵਜੇ ਘਰੇ ਆਏ ਸੀ, ਢਾਈ ਵਜੇ ਥਾਣੇ ਦਿੱਤਾ ਸੀ। ਥਾਣੇ ਵਾਲਿਆਂ ਨੇ ਕੋਈ ਸਾਡੀ ਸੁਣਾਈ ਨਹੀਂ ਕੀਤੀ, ਉਹਨਾਂ ਨੇ ਛੱਡ ਦਿੱਤਾ। ਫਿਰ ਇੱਕ ਹੋਰ ਬੰਦਾ ਲਿਆਂਦਾ, ਫੜ ਕੇ ਫੜਾਇਆ, ਉਹ ਵੀ ਛੱਡ ਦਿੱਤਾ।
ਤਿੰਨ ਬੰਦੇ ਫੜਾਏ ਜੀ।
ਤਿੰਨ ਬੰਦੇ ਫੜਾਇਆ, ਸਾਡੀ ਕੋਈ ਸੁਣਾਈ ਨਹੀਂ ਹੋਈ। ਸਾਨੂੰ ਅੱਜ ਮਹੀਨਾ ਹੋ ਗਿਆ, ਅਸਾਂ ਰੋਜ਼ ਆਨੇ ਆ, ਮਿਹਨਤ ਮਜ਼ਦੂਰੀ ਵਾਲੇ ਬੰਦੇ ਆ, ਤੇ ਕੋਈ ਸਾਡੀ ਸੁਣਾਈ ਨਹੀਂ ਹੁੰਦੀ।
ਨਹੀਂ, ਪੁਲਿਸ ਪ੍ਰਸ਼ਾਸਨ ਨੇ ਕੁਝ ਬੰਦੇ ਜਿਹੜੇ ਅਰੈਸਟ ਕੀਤੇ ਸੀ, ਉਹਨਾਂ ਦਾ ਕੀ ਕੀਤਾ?
ਕੁਝ ਨਹੀਂ ਜੀ, ਬਸ ਇਦਾਂ ਹੀ ਛੱਡਤੇ ਜੀ।
ਨਹੀਂ, ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ?
ਕੋਈ ਕੋਈ ਕਾਰਵਾਈ ਨਹੀਂ ਕੀਤੀ। ਅੱਜ ਉਹ ਬਾਹਰ ਜਾ ਕੇ ਧਮਕੀਆਂ ਦੇ ਰਹੇ ਨੇ ਜੀ।
ਅਜੇ ਵੀ ਬਾਹਰ ਆ ਕੇ ਧਮਕੀਆਂ ਨਾਲ ਦਿੱਤੇ ਤੇ ਉਹਨਾਂ ਚਿਰ ਪੇਸ਼ ਹੋਵਾਂਗੇ, ਮਾਰ ਕੇ ਪੇਸ਼ ਹੋਵਾਂਗੇ, ਐਵੇਂ ਨਹੀਂ ਪੇਸ਼ ਅਸੀਂ।
ਇਹ ਕਿਹੜਾ ਬੰਦਾ ਕਹਿ ਰਿਹਾ?
ਇਹ ਰਮਣਾ ਕਹਿ ਰਿਹਾ।
ਰਮਣਾ ਕੌਣ ਆ?
ਰਮਣਾ ਰਮੇਸ਼ ਦਾ ਮੁੰਡਾ ਹੈ।
ਕਿੱਥੋਂ ਦਾ ਹੈ?
ਇਹ rajapur ਦਾ ਹੀ ਹੈ।
ਕੀ ਕੰਮ ਕਰਦਾ ਹੈ?
ਕੰਮ ਕੁਮਾ ਬਸ ਰਾਤ ਨੂੰ ਗੁੰਡਾਗਰਦੀ ਕਰਦਾ, ਗੁੰਡਾਗਰਦੀ ਕਰਦਾ ਰਾਤ।
ਹੋਰ ਮੰਗਾ ਸਿੰਘ ਦੇ
ਮੰਗੇ
ਮੰਗੇ ਸਿੰਘ ਦਾ ਭਾਣਜਾ ਹੈ।
ਮੰਗੇ ਦੇ ਮੁੰਡੇ ਵੀ ਦੱਸੋ, ਸਾਰਾ ਦੱਸਿਆ।
ਤੇ ਤੁਸੀਂ ਹੁਣ ਕੀ ਪ੍ਰਸ਼ਾਸਨ ਕੋਲੋਂ ਮੰਗ ਕਰਦੇ ਹੋ?
ਅਸੀਂ ਇਹ ਮੰਗ ਕਰਨੇ ਵੀ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ।
ਠੀਕ ਹੈ।
ਪਰਚੇ ਕੱਟੇ ਜਾਣ ਜੀ,
ਪਰਚੇ ਕੱਟੇ ਜਾਣ।
ਸਾਡੇ ਨਾਲ ਇਨਸਾਫ ਹੋਣਾ ਚਾਹੀਦਾ ਹੈ।
ਨਹੀਂ ਤੇ ਇਹ ਤਾਂ ਖਤਮ ਕਰਨਾ ਚਾਹੁੰਦੇ ਨੇ।
ਹੂੰ।
ਧਮਕੀ ਦੇ ਰਹੇ ਨੇ ਹਾਲੇ ਤੱਕ।
ਹਾਲੇ ਤੱਕ ਵੀ ਧਮਕੀਆਂ ਦੇ
ਹਾਲੇ ਤੱਕ ਵੀ ਧਮਕੀ ਆਈ ਜਾਂਦੀਆਂ ਨੇ, ਰੋਜ਼ ਹੀ ਰਾਤ ਨੂੰ ਫੋਨ ਲਾ ਦਿੰਦੇ ਨੇ, ਰੋਜ਼ ਰਾਤ ਨੂੰ ਫੋਨ ਲਾ ਦਿੰਦੇ ਨੇ, ਕਹਿੰਦੇ ਤੁਹਾਨੂੰ ਛੱਡਣਾ ਨਹੀਂ, ਅਸੀਂ ਮਾਰ ਕੇ ਹੀ ਥਾਣੇ ਜਾਵਾਂਗੇ, ਐਵੇਂ ਨਹੀਂ ਜਾਣਾ, ਕੋਈ ਨਾ ਕੋਈ ਤੁਹਾਡਾ ਮਸਲਾ ਹੱਲ ਕਰਕੇ ਜਾਵਾਂਗੇ, ਐਵੇਂ ਨਹੀਂ ਅਸੀਂ ਥਾਣੇ ਜਾਣਾ। ਹੁਣ ਸਾਨੂੰ ਇਹੀ ਰ- ਰੋਜ਼ ਹੀ ਰਾਤ ਨੂੰ ਫੋਨ ਲਾਉਂਦੇ ਨੇ, ਕਦੇ ਕਿਹੜੇ ਸਾਡੇ ਬੱਚੇ ਨੂੰ ਫੋਨ ਲਾ ਦਿੰਦੇ ਨੇ, ਕਦੇ ਕਿਹੜੇ ਨੂੰ।
ਹੈਲੋ।
ਹਾਂ ਹਾਂ।
ਕੋਈ ਗੱਲ ਨਹੀਂ, ਮੈਂ ਕਿ ਆਪਣੇ ਆਪ ਅਸੀਂ ਪੇਸ਼ ਹੋ ਜਾਵਾਂਗੇ, ਅਸੀਂ ਨਜਾਇਜ਼ ਆ ਤੇ ਜਾਇਜ਼ ਕਰਕੇ ਪੇਸ਼ ਹੋਣਾ ਹੈ।
ਨਹੀਂ, ਤੁਸੀਂ ਆਏ ਨੇ।
ਹਾਂ ਆਏ ਆ, ਅਸੀਂ ਘੱਟ ਆਏ, ਅੱਗੋਂ ਜ਼ਿਆਦਾ ਟਾਈਮ ਰੱਖ ਲਓ।
ਕਿਵੇਂ?
ਟਾਈਮ ਰੱਖਣਾ ਨੇ?
ਟਾਈਮ ਯਾਰ ਅਸੀਂ ਗਏ ਆ।
ਨਹੀਂ ਨਹੀਂ, ਤੂੰ ਬਾਹਲਾ ਬੋਲਣਾ ਹੀ ਨੀ ਵੀਡੀਓ 'ਚ।
ਹਾਂ ਹਾਂ।
ਤੂੰ ਬੋਲਣਾ ਹੀ ਵੀ ਹਾਂ ਫਲਾਨਾ ਕਿੰਦੇ ਕਰੇ ਹਥਿਆਰ ਰੱਖਣੇ, ਮੰਗੀ ਕਰੇ ਨਜਾਇਜ਼, ਤੂੰ ਨਾਂ ਲੈਣਾ ਹੀ।
ਕਿਹਨੇ ਨਾਂ ਨਾਲ ਲਿਆ?
ਤੂੰ ਲਿਆਈ।
ਤੇਰਾ ਜਿਹੜਾ ਬੰਦਾ ਫੜੀਚਾ ਉਹਨੇ ਨਾਂ ਲਿਆ ਹੈ।
ਉਹਨੇ ਨੀ ਨਾਂ ਲਿਆ, ਤੁਸੀਂ ਕੁੱਟ-ਕੁੱਟ ਕੇ ਉਹਨੂੰ ਕਿਹਾ ਹੈ।
ਵੀਡੀਓ ਰੋਕ ਰੋਕ ਕੇ। ਯਾਰ ਵੀਡੀਓ ਰੋਕ ਨੂੰ ਤੂੰ ਸਿੱਧਾ ਜਾਂ ਥਾਣੇ ਜਾਂ ਮੇਸ਼ੀ ਬੈਠਾ, ਮੇਸ਼ੀ ਤੋਂ ਪੁੱਛ ਲਓ।
ਮੈਂ ਨਾ ਤੂੰ ਟੈਨਸ਼ਨ ਨਾ ਲੈ, ਅਸੀਂ ਕੱਲੇ ਕੱਲੇ ਦੇ ਜਵਾਕ ਨਾ ਰੋਲੇ ਨਾ ਨਮਣਾ ਨਾ ਆਖਿਓ ਪਿੰਡ ਚ ਵੀ ਨਮਣਾ ਹੈਗਾ ਹੈ ਇੱਕ ਪਿਓ ਦਾ।
ਅੱਛਾ।
ਇੰਨੀ ਗੱਲ ਮੇਰੀ ਯਾਦ ਰੱਖੀ ਕਿ ਐਵੇਂ ਨਜਾਇਜ਼ ਪਿਸਟਲ ਲਿਖਾਏ ਨਾ, ਇਹ ਮੈਂ ਜਾਇਜ਼ ਕਰਕੇ ਪੇਸ਼ ਹੋਣਾ ਹੈ।
ਇਹ ਯਾਰ ਜਿਨ੍ਹਾਂ ਦੀ ਦੁਸ਼ਮਣੀ ਸੀ ਕਾਲੇ ਕੱਛਿਆਂ ਵਾਲੀ, ਉਹਨੂੰ ਪੁੱਛੋ। ਜਿਨ੍ਹਾਂ ਨੇ ਵੇਖੇ ਨੇ, ਜਿਹੜੇ ਥਾਣੇ ਜਾ ਕੇ ਆਏ ਨੇ।
ਉਹਨਾਂ ਨੂੰ ਤੂੰ ਮੈਂ ਨਾ ਉਹ ਬੰਦੇ ਦੀ ਸਾਡੇ ਨਾਲ ਇੰਨੀ ਵਧੀਆ ਬਣਦੀ ਨਾ, ਤੁਸੀਂ ਕੁੱਟ-ਕੁੱਟ ਕੇ ਉਹਨੂੰ ਕਿਹਾ, ਵੀਡੀਓ ਰੋਕ ਰੋਕ ਕੇ ਕਿਹਾ ਕਿ ਨਹੀਂ ਤੂੰ?
ਕਿੰਨੇ?
ਤੂੰ ਤੇਰਾ ਨਾਂ- ਵੀਰੇ ਮੈਂ ਤੇਰੀ ਸੁਣ, ਗੱਲ ਸੁਣ ਮੇਰੀ।
ਯਾਰ ਆਪ ਆਪ ਕਬੂਲ ਕੀਤਾ ਉਹਨੇ ਆਪ। ਹਾਂ।
ਤੇ ਤੂੰ ਤਾਂ ਬਚਦਾ ਨਹੀਂ ਇਹਨਾਂ, ਮੇਰੇ ਕੋਲ ਲਿਖਾ ਲੈ ਜੇ ਤੂੰ ਜਿੰਦਾ ਬਚ ਨਾ।
ਯਾਰ ਤੂੰ ਆ ਜਾ ਯਾਰ, ਆ ਜਾ।
ਇਹ ਨਮਣਾ ਨਾ ਕਿ ਮੈਨੂੰ, ਤੈਨੂੰ ਮਾਰ ਕੇ ਪੇਸ਼ ਹੋਵਾਂਗਾ ਤੈਨੂੰ ਮੈਂ।
ਤੂੰ ਐਦਾਂ ਕਰ, ਮੈਂ ਜਗੀਰ ਮਿਸਤਰੀ ਬੋਲਦਾ ਪਿਆ।
ਜੋ ਆਂਦਾ ਕਰ ਲੈ।
ਮੈਂ ਨਾ ਤੂੰ ਜੰਗੀਰ ਮਿਸਤਰੀ ਹੋਵੀਂ ਜਿਹੜਾ ਮਰਜ਼ੀ।
ਤੂੰ ਨਾ
ਰਾਤ ਨੂੰ ਬਾਰਾਂ ਇੱਕ ਇੱਕ ਵਜੇ ਤੱਕ ਗਲੀਆਂ 'ਚ ਗੇੜੇ ਮਾਰਦੇ ਰਹੇ।
ਦੋ ਵਜੇ ਤੋਂ ਜਾ ਕੇ ਰਾਤ ਨੂੰ
ਹਾਂ, ਅਸੀਂ ਸਾਰੀ ਰਾਤ ਹਾਂ ਹਾਂ, ਬੰਦੇ ਗੇੜੇ ਮਾਰਦੇ ਨੇ ਜਿਨ੍ਹਾਂ ਨੇ ਸਾਨੂੰ ਮਾਰਾ ਹੈ।
ਬੰਦੇ ਕਿਹੜੇ ਮਾਰਦੇ ਨੇ? ਅੱਛਾ, ਹੁਣ ਕਹਿੰਦੇ ਨੇ ਵੀ ਤੁਹਾਡੇ ਪਰਿਵਾਰ ਨੂੰ ਮਾਰਨਾ ਹੈ।
ਹਾਂ, ਕਹਿੰਦੇ ਸਾਰਾ ਪਰਿਵਾਰ ਖਤਮ ਕਰਕੇ ਅਸੀਂ ਥਾਣੇ ਪੇਸ਼ ਹੋਣਾ, ਐਵੇਂ ਨਹੀਂ ਹੋਣਾ।
ਇਹ ਕੌਣ ਕਹਿੰਦਾ ਸੀ?
ਇਹ ਉਹੀ ਰਮਣਾ ਕਹਿੰਦਾ ਸੀ ਜਿਹੜਾ ਗੈਂਗਸਟਰ ਬਣਿਆ ਵਾ। ਹਾਂ, ਕੋਈ ਸਾਡੀ ਸੁਣਾਈ ਨਹੀਂ ਹੋ ਰਹੀ ਸੀ। ਰੋਜ਼ ਹੀ ਆ ਕੇ ਇਹ ਵੀ ਕਵੀ ਥਾਣਿਆਂ ਵਿੱਚ ਵੀ ਆ ਵੀ ਸਾਡੇ ਨਾਲ ਅੱਜ ਹਾਲ ਹੋਇਆ, ਆ ਵੀ ਹੋਇਆ ਹੈ। ਕਹਿੰਦੇ ਨੇ ਕੋਈ ਨਹੀਂ, ਤੁਹਾਡਾ ਮਸਲਾ ਹੱਲ ਕਰਨੇ ਆ। ਕਰਨੇ ਕਦੇ ਆ ਜਦੋਂ ਅਸੀਂ ਸਾਰਾ ਪਰਿਵਾਰ ਮਰ ਗਏ ਹੈਂ, ਅਸੀਂ ਮਰ ਜਾਂਦੇ ਸਾਰਾ ਪਰਿਵਾਰ, ਧੰਨ ਜਿਗਰਾ ਤਾਂ ਸਾਡੇ ਵੇ- ਪਿੰਡ ਵਾਲਿਆਂ ਦਾ ਜਿਨ੍ਹਾਂ ਸਾਨੂੰ ਬਚਾ ਲਿਆ। ਹੁਣ ਪਿੰਡ ਵਾਲੇ ਸਾਡੇ ਪੂਰਾ ਸਾਡਾ ਸਾਥ ਦਿੰਦੇ ਨੇ, ਸਾਡੇ ਨਾਲ ਖੜੇ ਨੇ।
ਠੀਕ ਹੈ।
ਹਾਂ, ਸਾਰੀ ਰਾਤ ਸਾਡੇ ਨਾਲ ਜਾ ਕੇ ਕੱਢਦੇ ਨੇ।
ਪਹਿਰਾ ਹੀ ਕੱਢਣਾ ਪੈਂਦਾ ਜੀ।
ਹਾਂ, ਪਹਿਰਾ ਹੀ ਕੱਢਣਾ ਪੈਂਦਾ ਰਾਤ ਨੂੰ।
ਇਹ ਤੁਸੀਂ ਦੇਖ ਸਕਦੇ ਹੋ ਵੀ ਇਹ ਹੁਣ ਪਿੰਡ ਵਾਲਿਆਂ ਦਾ, ਵਾਸੀਆਂ ਦਾ, ਜਿਨ੍ਹਾਂ ਦੇ ਘਰੇ ਹਮਲਾ ਹੋਇਆ ਸੀ, ਦੇਖ ਸਕਦੇ ਹੋ ਵੀ ਉਹ ਕਹਿੰਦੇ ਨੇ ਵੀ ਅਸੀਂ ਸਾਰੀ ਸਾਰੀ ਰਾਤ ਡਰਦੇ ਜਾਗ ਕੇ ਕੱਢਦੇ ਹਾਂ ਤੇ ਜਿਹੜੇ ਨੇ ਗੈਂਗਸਟਰ ਨੇ ਉਹ ਸ਼ਰੇਆਮ ਗਲੀਆਂ ਦੇ ਵਿੱਚ ਘੁੰਮ ਰਹੇ ਨੇ। ਤੇ ਜਿੱਥੇ ਇੱਕ ਮਹੀਨਾ ਪਹਿਲਾਂ ਵਾਰਦਾਤ ਹੋਈ ਸੀ, ਅੱਜ ਅਸੀਂ ਉੱਥੇ ਪਹੁੰਚੇ ਹਾਂ। ਉਹਨਾਂ ਦੇ ਅੱਜ ਪਰਿਵਾਰ ਦੇ ਘਰੇ ਅੱਜ ਅਸੀਂ ਮੌਕਾ ਦੇਖਣ ਵਾਸਤੇ ਪਹੁੰਚੇ ਹਾਂ ਟੀਮ। ਆਓ ਆਪਾਂ ਗੱਲ ਕਰਦੇ ਹਾਂ ਉਸ ਪਰਿਵਾਰ ਦੇ ਨਾਲ ਜਿਨ੍ਹਾਂ ਦੇ ਘਰੇ ਆਣ ਕੇ ਕੁਝ ਟਾਈਮ ਪਹਿਲਾਂ, ਮਹੀਨਾ ਮਹੀਨਾ ਪਹਿਲਾਂ ਕੁਝ ਪਰਿਵਾਰ ਬਤਾ ਰਿਹਾ ਵੀ ਸਾਡੇ ਘਰੇ ਮਹੀਨਾ ਪਹਿਲਾਂ ਹਥਿਆਰ ਲੈ ਕੇ ਆਏ ਨੇ। ਉਹ ਤੁਹਾਨੂੰ ਅੱਜ ਹਥਿਆਰ ਵੀ ਆਪਾਂ ਕੈਮਰੇ ਦੇ ਵਿੱਚ ਦਿਖਾਵਾਂਗੇ ਜਿਹੜਾ ਹਥਿਆਰ ਉਹਨਾਂ ਲੈ ਕੇ ਆਏ, ਤੇ ਮੁੰਡਾ ਵੀ ਉਹਨਾਂ ਨੇ ਫੜ ਲਿਆ ਤੇ ਉਹਨਾਂ ਨੇ ਫੜ ਕੇ ਦੋ ਢਾਈ ਵਜੇ ਦੇ ਤਕਰੀਬਨ ਰਾਤ ਨੂੰ ਉਹ ਥਾਣੇ ਫਟਾ ਫੜਾ ਦਿੱਤਾ। ਤੇ ਆਓ ਆਪਾਂ ਗੱਲ ਕਰਦੇ ਹਾਂ ਪਰਿਵਾਰ ਦੇ ਨਾਲ ਤੇ ਪਰਿਵਾਰ ਦੇ ਅ, ਮੈਂਬਰਾਂ ਦੇ ਨਾਲ ਜਿਨ੍ਹਾਂ ਦੇ ਘਰੇ ਅ, ਅ, ਵਾਰਦਾਤ ਹੋਈ ਸੀ ਤੇ ਵਾਰਦਾਤ ਦੇ ਹਾਲਾਤ ਹੋਏ ਸੀ, ਜਿਨ੍ਹਾਂ ਨੇ ਅ, ਘਰੇ ਮਾਰਨ ਨੂੰ ਪਏ ਸੀ ਤੇ ਮਾਰਨ ਲੱਗਿਆਂ ਲੋਕਾਂ ਨੇ, ਪਿੰਡ ਦੇ ਜਿਹਨਾਂ ਨੇ ਉਹ ਉੱਚੀਆਂ ਆਵਾਜ਼ਾਂ ਸੁਣੀਆਂ ਤੇ ਉਹ ਪਿੰਡ ਦੇ ਅ, ਲੋਕਾਂ ਨੇ ਆਣ ਕੇ ਉਹਨਾਂ ਨੂੰ ਛੁਡਵਾਇਆ। ਆਓ ਆਪਾਂ ਗੱਲ ਕਰਦੇ ਹਾਂ ਪਰਿਵਾਰ ਦੇ ਮੈਂਬਰਾਂ ਦੇ ਨਾਲ। ਹਾਂਜੀ ਭੈਣ ਜੀ, ਕੀ ਹੋਇਆ ਸੀ ਤੇ ਕਦੋਂ ਦੀ ਗੱਲ ਹੈ ਇਹ?
ਇਹ ਜੀ ਇੱਕ ਤਰੀਕ ਦੀ ਗੱਲ ਆ ਜੀ, ਰਾਤ ਨੂੰ।
ਅੱਛਾ ਜੀ।
ਅਸੀਂ ਤਾਂ ਸਾਰਾ ਪਰਿਵਾਰ ਰਾਤ ਨੂੰ ਸੁੱਤੇ ਸੀ। ਰਾਤ ਨੂੰ ਕੀ ਪਤਾ ਵੀ ਅੱਜ ਰਾਤ ਨੂੰ ਕੀ ਹੋਣਾ ਕੀ ਨਹੀਂ ਹੋਣਾ।
ਹੂੰ
ਬੱਚੇ ਸਾਡੇ ਕੋਠੇ ਤੇ ਮੋਬਾਈਲਾਂ ਵੇਂਹਦੇ ਸੀ, ਨਿਆਣੇ ਕੋਠੇ ਤੇ ਮੋਬਾਈਲਾਂ ਵੇਂਹਦੇ ਸੀ।
ਠੀਕ ਹੈ ਜੀ।
ਅਸੀਂ ਤਾਂ ਰਾਤ ਨੂੰ ਕੰਮਕਾਰ ਕੀਤਾ ਹੁੰਦਾ, ਥੱਕੇ ਵੀ ਦਾ ਸੁੱਤੇ ਪਏ ਸੀ ਤੇ ਇਧਰੋਂ ਅਚਾਨਕ ਰਾਤ ਨੂੰ ਆ ਗਏ।
ਹੂੰ ਹੂੰ
ਬੱਚਿਆਂ ਨਿਆਣਿਆਂ ਨੇ ਰੌਲਾ ਪਾ ਦਿੱਤਾ ਵੀ ਮੰਮੀ ਡੈਡੀ ਚੋਰ ਘਰੇ ਆ ਗਏ।
ਅੱਛਾ, ਤੁ ਤੁਹਾਨੂੰ ਲੱਗਿਆ ਵੀ ਚੋਰ ਨੇ?
ਹਾਂ ਹਾਂ, ਅਸੀਂ ਕਿਹਾ ਵੀ ਚੋਰ ਨੇ। ਨਿਆਣੇ ਕਹਿੰਦੇ ਮੰਮੀ ਡੈਡੀ ਚੋਰ ਘਰੇ ਆ ਗਏ। ਭੱਜ ਕੇ ਅੱਗੂ ਉੱਠਿਆ। ਅਸੀਂ ਜਦੋਂ ਹਥਿਆਰ ਵੇਖੇ ਗਲੀ ਵਿੱਚ, ਅਸੀਂ ਭੱਜ ਕੇ ਬੂਹਾ ਲਾ ਲਿਆ। ਆਹ ਸਾਡਾ ਮੌਕਾ ਦੇਖੋ ਜੀ, ਸਾਡੇ ਬੂਹੇ ਟੁੱਟੇ ਪਏ ਆ। ਉਹਨਾਂ ਨੇ ਸਾਡੇ ਬੂਹਿਆਂ ਨੂੰ ਮਾਰ, ਸਾਨੂੰ ਮਾਰ ਬਾਰੀਆਂ ਵਿੱਚੋਂ। ਸਾਡੇ ਬੱਚੇ ਕੋਠਿਆਂ ਉੱਤੇ ਰੌਲਾ ਪਾਈ ਗਏ ਨੇ। ਸਾਡੇ ਗੁਆਂਢੀਆਂ ਦਾ, ਗੁਆਂਢੀਆਂ ਸਾਡੇ ਕੋਲੋਂ ਭਾਵੇਂ ਪੁੱਛਿਆ ਜਾਵੇ, ਉਹਨਾਂ ਨੇ ਸਾਨੂੰ ਆ ਕੇ ਬਚਾਇਆ ਹੈ। ਗੁਆਂਢੀਆਂ ਸਾਡੇ ਨਾਲ ਆ ਕੇ ਸਾਨੂੰ ਬਚਾਇਆ, ਭਾਵੇਂ ਉਹਨਾਂ ਕੋਲੋਂ ਬਿਆਨ ਲੈ ਜਾਵਣ।
ਨਹੀਂ, ਤੁਹਾਨੂੰ ਫਿਰ ਇਹ ਕੋਈ ਦੁਸ਼ਮਣਬਾਜ਼ੀ ਸੀ, ਕੀ ਚੱਕਰ ਸੀ?
ਸਾਨੂੰ ਕੋਈ ਸਾਡੀ ਕੋਈ ਦੁਸ਼ਮਣੀ ਨਹੀਂ, ਕੋਈ ਕੁਛ ਨਹੀਂ, ਸਾਡਾ ਨਾ ਕਿਸੇ ਨਾਲ ਰੌਲਾ ਹੈਗਾ ਸੀ। ਸਾਨੂੰ ਇਸ ਗੱਲ ਦਾ ਪਤਾ ਵੀ ਨਹੀਂ ਵੀ ਕੀ ਗੱਲ ਹੈ ਕੀ ਨਹੀਂ ਗੱਲ।
ਮੰਗਾ ਸਿੰਘ ਦਾ।
ਉਹ ਤੁਸੀਂ ਪਿੰਡ ਦੇ ਬੰਦਿਆਂ ਨੂੰ ਜਾਣਦੇ ਹੋ ਜਿਹੜੇ ਤੁਹਾਡੇ ਗਲ ਪੈਣ ਆਏ ਸੀ ਜਾਂ ਤੁਹਾਨੂੰ ਮਾਰਨ ਆਏ ਸੀ?
ਹਾਂ ਪਿੰਡ ਦੇ ਹਾਂ ਪਿੰਡ ਦੇ ਬੰਦਿਆਂ ਨੂੰ ਅਸੀਂ ਪੂਰੀ ਤਰ੍ਹਾਂ ਪਛਾਣਦੇ ਹਾਂ। ਸਾਡੇ ਘਰੇ ਲਾਈਟਾਂ ਜਗਦੀਆਂ ਸੀ, ਸਾਡੀ ਗਲੀ 'ਚ ਵੀ ਲਾਈਟ ਲੱਗੀ ਸੀ।
ਹੂੰ
ਇੱਕ ਮੰਗਾ ਸਿੰਘ, ਮੰਗੇ ਸਿੰਘ ਦੇ ਦੋ ਮੁੰਡੇ ਸੀ, ਉਹਨਾਂ ਦੇ ਹੱਥ ਵਿੱਚ ਟੋਕੀਆਂ ਸੀ। ਬਾਕੀ ਗੁਆਂਢੀ ਸਾਡੇ ਆ ਦੋ ਹੈਗੇ ਨੇ, ਦੋ ਭਰਾ, ਇਹਨਾਂ ਦੇ ਹੱਥ ਵਿੱਚ ਟੋਕੀਆਂ ਸੀ। ਇੱਕ ਇਹਨਾਂ ਦਾ ਮੁੰਡਾ ਹੈ, ਬੰਨ ਤੇ ਰਹਿੰਦਾ ਹੈ, ਉਹਦੇ ਹੱਥ ਵਿੱਚ ਵੀ ਪਿਸਤੌਲ ਸੀ, ਉਹਨੇ ਫੈਲ ਕੱਢੇ ਸੀ।
ਅੱਛਾ।
ਹਾਂ, ਉਹਨੇ ਫੈਲ ਕੱਢੇ ਸੀ। ਕਹਿੰਦੇ ਅਸੀਂ ਗੈਂਗਸਟਰ ਵਾਲਿਆਂ, ਅਸੀਂ ਚੋਰ ਨਹੀਂ ਹੈਗੇ ਆ।
ਹੂੰ ਤੇ ਕੋਈ ਤੁਹਾਡਾ ਜਾਨੀ ਮਾਲੀ ਨੁਕਸਾਨ ਤਾਂ ਨਹੀਂ ਹੋਇਆ ਸੀ?
ਉਹਨਾਂ ਨੇ ਸਾਨੂੰ ਆਹ ਗੱਲ ਕਹੀ ਏ। ਹਾਂ, ਨਹੀਂ, ਸਾਡਾ ਨੁਕਸਾਨ ਨਹੀਂ ਹੋਇਆ, ਬਚ ਗਿਆ ਸੀ ਅਸੀਂ।
ਹੂੰ
ਹਾਂ, ਸਾਨੂੰ ਪਿੰਡ ਵਾਲਿਆਂ ਨੇ ਆ ਕੇ ਬਚਾ ਲਿਆ।
ਤੇ ਤੁਹਾਡੇ ਜਿਹੜੇ ਦਰਵਾਜ਼ੇ ਟੁੱਟੇ ਉਹ ਤੁਸੀਂ ਦਿਖਾਓਗੇ ਕਿਹੜੇ ਦਰਵਾਜ਼ੇ ਟੁੱਟੇ ਨੇ?
ਹਾਂਜੀ ਹਾਂ, ਦਿਖਾਵਾਂ ਦਿਖਾਵਾਂਗੇ, ਆਓ ਜੀ।
ਕਿਹੜੇ ਨੇ ਜੀ?
ਆਹ ਆਹ ਦੇਖੋ ਜੀ, ਆਹ ਸਾਡੇ ਦਰਵਾਜ਼ੇ ਟੁੱਟੇ ਆ।
ਹੂੰ
ਉਹਨਾਂ ਸਾਨੂੰ ਉੱਜਾ ਮਾਰੀਆਂ। ਉਹ ਖੰਜਰ ਦਿਖਾ ਲਿਆਇਆ ਕਿੱਥੇ ਹੈਗਾ?
ਤੁਸੀਂ ਦੇਖ ਸਕਦੇ ਹੋ ਵੀ ਆਹ ਦਰਵਾਜ਼ੇ ਜਿਹੜੇ ਉਹਨਾਂ ਨੇ ਆ ਤੋੜ ਕੇ ਵੀ ਰੱਖ ਦਿੱਤੇ ਆ ਤੇ ਇਹ ਜਦੋਂ ਉਹਨਾਂ ਬੰਦਾ ਫੜਿਆ ਤੇ ਤੁਹਾਨੂੰ ਦਿਖਾਓ, ਹਥਿਆਰ ਦਿਖਾਉਣੇ ਆ ਜਿਹੜਾ ਉਹ ਹਥਿਆਰ ਜਿਹੜਾ ਵਿੱਚੇ ਸੱਟ ਕੇ ਮੁੰਡੇ ਨੇ ਭੱਜਣ ਦੀ ਕੋਸ਼ਿਸ਼ ਕੀਤੀ ਤੇ ਪਿੰਡ ਵਾਲਿਆਂ ਨੇ ਫੜ ਲਿਆ।
ਹਾਂ, ਦਰਵਾਜ਼ੇ ਖੰਜਰ ਲਿਆਏ ਉਹ ਜਿਹੜਾ। ਆਹ ਦੇ ਹਥਿਆਰ ਲਿਆਵੇ ਕਿੱਥੇਗਾ? ਹਾਂ,
ਆਹ ਤੋਂ ਆ ਆ ਇਹ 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 ਹਥਿਆਰ ਮੁੰਡਾ ਵਿੱਚ ਛੱਡ ਕੇ ਭੱਜ ਗਿਆ।
ਆ ਆ ਦੇਖੋ ਜੀ, ਆ ਹਥਿਆਰ ਆ ਇਹ ਆ ਵੇ। ਅਸੀਂ ਆਪਦੇ ਮੂੰਹ ਕਬੂਲ ਕਰ ਲਿਆ ਸੀ। ਉਹਨੂੰ ਰਾਤੀ ਦੋ ਵਜੇ ਥਾਣੇ ਲੈ ਕੇ ਗਏ ਆ। ਸਾਡਾ ਪਿੰਡ ਪੂਰਾ ਸਾਡੇ ਨਾਲ ਸੀ, ਸਾਡੇ ਦੋ ਸਰਪੰਚ ਸੀ ਸਾਡੇ ਨਾਲ।
ਦੋ ਸਰਪੰਚ।
ਅਸੀਂ ਜਾ ਕੇ ਉੱਥੇ ਥਾਣੇ ਲੈ ਕੇ ਗਏ ਆ, ਦਰਖਾਸਤ ਵੀ ਲਿਖਾ ਕੇ ਆਏ ਆ। ਸਾਡੀ ਹੁਣ ਕੋਈ ਸੁਣਾਈ ਨਹੀਂ ਹੋ ਰਹੀ
ਉਹਨੇ ਬਾਰਾਂ
ਤੇ ਜਿਹੜੇ ਤੁਹਾਡੇ ਅਹ, ਜਿਨ੍ਹਾਂ ਨੇ ਤੁਹਾਨੂੰ ਛਡਵਾਇਆ, ਉਹ ਕਿਹੜੇ ਘਰ ਦੇ ਮੈਂਬਰ ਸੀ ਜਾਂ ਕਿਹੜੇ ਗੁਆਂਢੀ ਨੇ ਤੁਹਾਡੇ?
ਕੋਈ ਵੀ। ਆ ਸਾਡੇ ਗਵਾਂਢੀ ਹੈਗੇ ਨੇ, ਆ ਹੈਗੇ, ਇਹਨਾਂ ਨੇ ਆਵਾਜ਼ਾਂ ਸੁਣੀਆਂ ਸੀ ਸਾਡੀਆਂ।
ਹਾਂਜੀ ਭੈਣ ਜੀ, ਕੀ ਹੋਇਆ ਸੀ?
ਅਸੀਂ ਸੁਣੀ ਸੀ ਵੀ ਆਵਾਜ਼।
ਅੱਛਾ ਜੀ।
ਇਹ ਜੋ ਜਵਾਕ ਰੌਲਾ ਪਾਇਆ ਨਾ, ਸਾਨੂੰ ਮਾਰ ਕੇ ਮਾਰ ਕੇ ਮਾਰ ਕੇ।
ਹੂੰ।
ਅਸੀਂ ਇੱਥੋਂ ਭੱਜ ਕੇ ਕੋਠੇ ਤੋਂ ਦੇਖਿਆ ਤੇ ਉਰਲੇ ਗਲੀਆਂ ਦੇ ਵਿੱਚ ਉਹਨਾਂ ਕੋਲ ਸਾਰਾ ਸਮਾਨ ਹੈਗਾ ਸੀ।
ਅੱਛਾ, ਉਹ ਭੱਜੇ ਫਿਰਦੇ ਸੀ?
ਹਾਂ, ਭੱਜੇ ਫਿਰਦੇ ਸੀ।
ਹਾਂ,
ਸਾਨੂੰ ਤਾਂ ਆਪ ਨੂੰ ਖਤਰਾ ਹੋ ਗਿਆ ਵੀ ਸਾਡੇ ਘਰੇ ਆ ਜਾਣਗੇ।
ਠੀਕ, ਉਹਨਾਂ ਨੂੰ ਬੰਦਿਆਂ ਨੂੰ ਪਹਿਚਾਣ ਬੰਦੇ ਪਹਿਚਾਣਦੇ ਹੋ ਤੁਸੀਂ?
ਬੰਦੇ ਇਹ ਪਿੰਡ ਦੇ ਹੀ ਸੀ ਸਾਰੇ।
ਪਿੰਡ ਦੇ ਬੰਦੇ ਸੀ?
ਪਿੰਡ ਦੇ ਪਛਾਣ ਬਾਹਰ ਨਹੀਂ
ਪਿੰਡ ਦੇ।
ਇਹਨਾਂ ਖਰੀ ਤਾਂ ਮਤਲਬ ਬੰਦੇ ਬਹੁਤ ਇਕੱਠੇ ਹੋ ਗਏ।
ਪਛਾਣ।
ਆ ਸਾਡੀ ਚਾਚੀ ਸੱਸ ਏ, ਇਹ ਵੀ ਮੌਕੇ ਤੇ ਪਹੁੰਚ ਪਈ, ਇਹਨਾਂ
ਸਾਡੇ ਘਰੇ ਬੰਦੇ।
ਕੀ ਦੇਖਿਆ ਤੁਸੀਂ
ਨੇ ਸੱਦਾ।
ਅਸੀਂ ਦੇਖਿਆ ਸੀ, ਬੱਚਿਆਂ ਨੇ ਰੌਲਾ ਪਾਇਆ।
ਫਿਰ ਉੱਥੇ? ਅੱਛਾ ਜੀ।
ਬੱਚਿਆਂ ਨੇ ਰੌਲਾ ਪਾਇਆ ਸੀ ਨਾ, ਆਪ ਵਿੱਚ ਪਏ ਸੀ ਸੁੱਤੇ।
ਹੂੰ।
ਕਿਸੇ ਗੇਟ ਖੜਕਾਏ ਸਾਡੇ ਵਿਹੜੇ ਵਾਲਿਆਂ ਨੇ ਵੀ ਬ- ਬੰਦੇ ਆ ਗਏ ਬੰਦੇ।
ਹੂੰ। ਹੂੰ।
ਅਸੀਂ ਉੱਥੋਂ ਜੂ ਭੱਜੇ, ਭੱਜ ਕੇ ਆਏ। ਇਹਨਾਂ ਨੇ ਉਦੋਂ ਨਾ ਸੰਦ ਭੱਜ ਕੇ ਇਹਨਾਂ ਨਾਲ ਮਾਰ ਤੇ ਵੀ ਭੱਜੇ ਜਾਂਦੇ ਸੀ। ਅਸੀਂ ਮਗਰ ਭੱਜ ਤੇ ਬੰਦਾ ਫੜਿਆ।
ਹਾਂ,
ਬੰਦਾ ਫੜ ਕੇ ਅਸੀਂ ਢਾਈ ਵਜੇ, ਦੋ ਵਜੇ ਜਾ ਤੇ ਬੰਦਾ ਜ- ਬਲਵੀਰ ਸਿੰਘ ਨੂੰ ਦਿੱਤਾ।
ਉਹ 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 ਕਿਸ ਕਿੱਥੋਂ ਦਾ ਮੁੰਡਾ ਸੀ ਤੇ?
ਉਹ ਹੈਗਾ ਸੀ ਕਾਲੇ ਕੱਛੇ ਵਾਲਿਆਂ ਦਾ, ਖੈਰਿਆਂ ਦਾ, ਖੈਰੇ ਬੇਟ ਦਾ।
ਖੈਰਿਆਂ ਦਾ। ਉਹ ਇਹ ਇਹ ਜਿਹੜਾ ਹਥਿਆਰ ਹੈ ਉਹ
ਹਾਂ, ਆਏ ਉਹ ਮੁੰਡੇ ਦੇ ਕੋਲ ਸੀ।
ਹਾਂ,
ਇਹ ਮੁੰਡੇ ਕੋਲੋਂ ਫੜਿਆ ਗਿਆ ਸੀ?
ਹਾਂ, ਇਹ
ਇਹ ਮੁੰਡੇ ਕੋਲ ਫੜਿਆ ਗਿਆ।
ਤੇ ਇਹ ਜਦੋਂ ਤੁਸੀਂ ਪੁਲਿਸ ਵਾਲਿਆਂ ਨੂੰ ਦਿੱਤਾ ਤੇ ਪੁਲਿਸ ਵਾਲੇ ਕੀ ਕਹਿੰਦੇ ਫਿਰ ਅੱਗੋਂ?
ਮੁੰਡੇ ਕੋਲ। ਹਾਂ, ਇਹ ਪੁਲਿਸ ਵਾਲੇ ਕਹਿੰਦੇ ਚਲੋ ਕੋਈ ਨਹੀਂ, ਕਾਰਵਾਈ ਕਰਾਂਗੇ। ਦਰਖਾਸਤ ਉਹਨੇ ਬਾਰਾਂ ਬੰਦੇ ਆਦੇ ਲਿਖਾਏ ਵੀ ਬਾਰਾਂ ਬੰਦੇ ਅਸੀਂ ਗਏ ਆ ਬਾਹਰਲੇ ਤੇ ਪਿੰਡ ਵਾਲੇ ਇੱਥੋਂ ਅਲੱਗ ਗਏ।
ਹੂੰ। ਇਹ ਮੁੰਡਾ ਮੰਨਿਆ ਸੀਗਾ?
ਹਾਂ, ਮੁੰਡਾ ਮੰਨਿਆ ਸੀ।
ਮੁੰਡਾ ਮੰਨ ਗਿਆ ਸੀ, ਉਹਨਾਂ ਨੇ ਕਿਹਾ।
ਮੁੰਡਾ ਮੰਨ ਗਿਆ ਸੀ। ਬਲਵੀਰ ਸਿੰਘ ਨੂੰ ਕੇਸ ਦੇ ਕੇ ਆਇਆ।
ਬਲਵੀਰ ਸਿੰਘ ਕੌਣ ਆ?
ਬਲਵੀਰ ਸਿੰਘ ਥਾਣੇਦਾਰ, ਐਸ ਐਚ ਓ ਇੱਕ ਖਰਕੀ ਹੈਗਾ।
ਛੋਟਾ ਛੋਟਾ।
ਉਹਨੂੰ ਅਸੀਂ, ਮੈਂ ਆਪ ਨਾਲ ਗਈ ਸੀ ਕਦੋਂ ਬੰਦਾ ਦੇਣ ਗਏ
ਰਾਤ ਨੂੰ
ਹਾਂ, ਰਾਤ
ਰਾਤ ਨੂੰ।
ਕਿੰਨੇ ਵਜੇ ਦਾ ਟਾਈਮ ਸੀ?
ਇਹ ਅਸੀਂ ਤਿੰਨ ਵਜੇ ਮੁੜੇ ਆ ਉੱਥੇ ਬੰਦਾ ਦੇ ਕੇ, ਦੋ ਵਜੇ ਦੇ ਗਏ।
ਦੋ ਵਜੇ ਦਾ ਟਾਈਮ ਸੀ ਜਦੋਂ ਅਸੀਂ ਢਾਈ ਵਜੇ ਲੈ ਕੇ ਗਏ।
ਦੋ ਮੁ- ਅਮ, ਸਰਪੰਚ ਸੀ ਸਾਡੇ ਨਾਲ, ਉਂਝ ਭੈਣਾਂ ਭਰਾ ਸਾਡੇ ਨਾਲ ਹੈਗੇ ਸੀ।
ਹੂੰ। ਹੂੰ।
ਪੰਜ ਚਾਰ ਮੋਟਰਸਾਈਕਲ ਲੈ ਗਏ ਹੈ, ਇੱਕ ਗੱਡੀ ਲੈ ਗਏ ਹੈ, ਬੰਦਾ ਲੈ ਕੇ ਉੱਥੇ ਦੇ ਕੇ ਆਏ।
ਹੂੰ।
ਆਂਦੇ ਸਾਰਾ ਕਰਾਂ ਦੇ ਤੋਦੇ ਕਾਰਵਾਈ ਕਰਾਂ ਦੇ ਵੀ ਬੰਦੇ ਉਹਨੇ ਬਾਰਾਂ ਬੰਦੇ ਲਿਖਾਏ ਆ। ਆਪ ਮੁਖੀ ਉਹ ਬੰਦੇ ਨੇ ਲਿਖਵਾਇਆ।
ਜਿਹਨੂੰ ਤੁਸੀਂ ਫੜਿਆ ਸੀ ਉਹਨੇ ਨਾਮ ਲਿਖਾਏ ਆ?
ਆ ਫੜਿਆ ਸੀ, ਹਾਂ, ਬਾਰਾਂ ਬੰਦੇ ਲਿਖਾਇਆ ਵੀ ਬਾਹਰਲੇ ਬਾਰਾਂ ਬੰਦੇ ਆ।
ਤੇ ਇਹ ਤੁਸੀਂ ਭੈਣ ਜੀ ਜਿਹੜੇ ਬੰਦੇ ਉਹ ਉਹਨੇ ਲਿਖਾਏ ਨੇ, ਉਹ ਬੰਦੇ ਤੁਸੀਂ ਜਾਣਦੇ ਹੋ ਕੌਣ ਨੇ?
ਉਹ ਅਸੀਂ ਉਹ ਨਹੀਂ ਜਾਣਦੇ, ਅਸੀਂ ਪਿੰਡ ਵਾਲਿਆਂ ਨੂੰ ਜਾਣਦੇ ਜਿਨ੍ਹਾਂ ਨੂੰ ਵੇਖਿਆ।
ਨਹੀਂ, ਅਸੀਂ ਨਹੀਂ ਜਾਣਦੇ, ਉਹ ਮੰਗਾ ਸਿੰਘ ਨਹੀਂ ਜਾਣਦੇ ਨੇ ਕਿਹਨਾਂ ਨੇ ਸਜਾਏ ਨੇ।
ਪਿੰਡ ਦੇ ਕਿੰਨੇ ਕਿਹੜੇ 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 ਬੰਦੇ ਸੀ?
ਇੱਕ ਸੀ ਮੰਗਾ ਸਿੰਘ, ਦੋ ਉਹਦੇ ਮੁੰਡੇ ਸੀ, ਇੱਕ ਸੀ ਰਮੇਸ਼ ਸਿੰਘ, ਇੱਕ ਪ੍ਰਕਾਸ਼ ਸਿੰਘ, ਇੱਕ ਨਮਣਾ।
ਅੱਛਾ ਜੀ। ਠੀਕ ਹੈ।
ਨਮਣਾ ਕੌਣ ਆ?
ਉਹ ਪਰ ਇਹ ਤਾਂ ਰਮੇਸ਼ ਦਾ ਮੁੰਡਾ।
ਮਰਮੇਸ਼ ਸਿੰਘ ਦਾ ਮੁੰਡਾ ਹੈ ਜੀ।
ਤੇ ਮੰਗੇ ਸਿੰਘ ਦਾ ਭਾਣਜਾ ਜੀ।
ਹਮ, ਧਮਕੀਆਂ
ਕੋਈ ਤੁਹਾਨੂੰ ਧਮਕੀਆਂ ਵੀ ਆਈਆਂ ਨੇ?
ਹਾਂ, ਧਮਕੀਆਂ ਸਾਨੂੰ ਬਹੁਤ ਸਾਡੇ ਘਰੇ।
ਬਹੁਤ ਹੀ ਧਮਕੀਆਂ ਦਿੱਤੀਆਂ, ਬਹੁਤ ਹੀ ਧਮਕੀਆਂ ਦਿੱਤੀਆਂ।
ਉਦੋਂ ਬਾਅਦ ਚ ਜਦੋਂ ਅਸੀਂ ਦਰਖਾਸਤ ਦਿੱਤੀ ਹੈ ਨਾ, ਜਦੋਂ ਦਰਖਾਸਤ ਦਿੱਤੀ ਏ, ਉਦੋਂ ਬਾਅਦ ਚ ਪੰਜ ਛੇ ਦਿਨ ਬਾਅਦ ਸਾਡੇ ਘਰੇ ਫੋਨ ਆਈ ਜਾਂਦੇ ਨੇ, ਧਮਕੀਆਂ ਆਈਆਂ ਜਾਂਦੀਆਂ ਨੇ, ਸਾਡੀ ਗਲੀ ਵਿੱਚ ਗੇੜੇ ਮਾਰਦੇ ਨੇ।
ਅਜੇ ਤੇ ਧਮਕੀਆਂ ਵਾਲੇ ਸਾਰੇ ਕੈਸਟਾਂ ਹੈਗੀਆਂ ਨੇ।
ਸਾਡੇ ਕੋਲ ਧਮਕੀਆਂ ਵਾਲੀ ਰਿਕਾਰਡਿੰਗ ਸਾਰੀ ਹੈਗੀ ਏ, ਸਾਡੇ ਸਾਹਮਣੇ ਹੈਗੀ ਏ। ਹਾਂ।
ਤੇ ਉਹਨਾਂ ਦੀਆਂ ਕੋਈ ਵੀਡੀਓ ਵੀ ਕੈਮਰੇ ਦੇ ਵਿੱਚ ਆਈਆਂ
ਹਾਂ
ਹਾਂ, ਵੀਡੀਓ ਵੀ
ਸੀ ਤੁਸੀਂ ਕਢਾਈ?
ਆ ਵੀਡੀਓ ਵੀ ਆਈਆਂ ਨੇ।
ਆਈਆਂ ਸੀ, ਹਾਂ, ਵੀਡੀਓ ਵੀ ਆਈਆਂ ਸੀ ਕੈਮਰੇ ਦੇ ਵਿੱਚ।
ਤੇ ਤੁਸੀਂ ਪੁਲਿਸ ਨੂੰ ਦਿਖਾਈ ਤੇ ਪੁਲਿਸ ਨੇ ਕੋਈ
ਪੁਲਿਸ ਨੂੰ ਦਿਖਾਈ ਹੈ, ਕੋਈ ਸਾਨੂੰ ਨਹੀਂ, ਕੋਈ ਨਹੀਂ, ਕਰਾਂ ਦੇ ਕਰਾਂ ਦੇ ਕਰਾਂ ਦੇ ਬਸ।
ਪੁਲਿਸ ਨੇ ਕੋਈ, ਪੁਲਿਸ ਕਹਿੰਦੇ ਅਸੀਂ ਕਾਰਵਾਈ ਕਰਾਂਦੇ। ਜੇ ਅਸੀਂ ਕਿਹਾ ਤੁਹਾਨੂੰ ਜਿਨ੍ਹਾਂ ਨਾਲ ਸਾਨੂੰ ਉਹਨਾਂ ਮਾਰਾ ਕੁੱਟਾ ਤੁਹਾਨੂੰ ਸੰਦ ਦੇਈਏ, ਕਹਿੰਦੇ ਨਹੀਂ, ਤੁਸੀਂ ਤਾਂ ਘਰੋਂ ਪਾ ਦਿਓ ਜੀ।
ਪੁਲਿਸ ਇਦਾਂ ਕਹਿੰਦੀ ਸੀ?
ਹਾਂ
ਹਾਂ, ਪੁਲਿਸ ਏਦਾਂ ਕਹਿੰਦੀ, ਫਿਰ ਅਸਾਂ ਘਰੇ ਹੀ ਰੱਖ ਲੈ।
ਹੂੰ।
ਹਾਂ।
ਹੁਣ ਉਹ ਹਥਿਆਰ ਤੁਹਾਡੀ ਸਾਂਭ ਕੇ ਰੱਖੇ ਹੋਏ ਨੇ ਤੇ ਅਦਾਲਤ 'ਚ ਪੇਸ਼ ਕਰੋਗੇ?
ਹਾਂ ਹਾਂ।
ਹਾਂ, ਇਹਨੇ ਸਾਡੀ ਕੋਈ ਸੁਣਾਈ ਨਹੀਂ, ਉਹਨਾਂ ਨੇ ਦਲਵੀਰ ਸਿੰਘ ਨੇ ਛੱਡ ਦਿੱਤੇ ਨੇ। ਅੱਜ ਸ਼ਰੇਆਮ ਘੁੰਮਦੇ ਫਿਰਦੇ ਨੇ, ਫਿਰ ਸਾਨੂੰ ਧਮਕੀਆਂ ਦਿੰਦੇ ਨੇ। ਤੇ ਮੇਰੇ ਘਰ ਵਾਲੇ ਨੂੰ ਉਦੋਂ ਪਹਿਲਾਂ ਛੇ ਮਹੀਨੇ ਪਹਿਲਾਂ ਸੱਟ ਲਾਈ ਨੇ, ਇਹਦੇ ਦਿਮਾਗ ਤੇ ਸੱਟ ਲੱਗੀ ਵੀ ਇਹਨਾਂ ਹੀ ਲਾਈ ਏ। ਕਹਿੰਦੇ ਅੱਗੇ ਤਾਂ ਜਾਨੋਂ ਬਚ ਗਿਆ, ਹੁਣ ਮਾਰ ਦੇਣਾ ਹੈ।
ਇਹਦੀ ਐਮ ਆਰ ਐਫ ਕੋਈ ਕੱਟੀ ਹੋਈ, ਐਮ ਐਲ ਆਰ ਕੱਟੀ ਹੋਈ ਹੈ?
ਹਾਂ ਹਾਂ, ਕੱਟੀ ਵੀ, ਸਭ ਕੁਝ ਕੱਟਾ ਵੈ।
ਕੱਟੀ ਹੋਈ।
ਤੇ ਕੋਈ ਪਰਚਾ ਹੋਇਆ ਸੀ?
ਹਾਂਜੀ,
ਪਰਚੇ ਨਹੀਂ ਇਹਨਾਂ ਨੇ ਕੱਟੇ ਸੀ, ਬਾਕੀ ਸਾਰਾ ਕੁਝ ਹੋਇਆ ਵਾ, ਛੋਟੇ ਪਰਚੇ ਕੱਟੇ ਸੀ।
ਪਰਚੇ ਕੱਟੇ ਸੀਗੇ ਪਰ ਉਹਨਾਂ ਛੱਡਤੇ ਬੰਦੇ ਜੀ।
ਹਾਂ, ਬੰਦੇ ਛੱਡ ਤੇ। ਹਾਂ, ਅੱਗੇ ਨਹੀਂ ਸਾਨੂੰ, ਪਹਿਲਾਂ ਨਹੀਂ ਸਾਨੂੰ ਪਤਾ ਸੀ ਵੀ ਕੀ ਹੋਇਆ ਕੀ ਨਹੀਂ ਹੋਇਆ।
ਹਾਂਜੀ, ਉੱਥੇ ਦਾਖਲ ਰਿਹਾ ਸੀਗਾ ਜੀ।
ਹੁਣ ਇਹਨਾਂ ਜਦੋਂ ਹੁਣ ਸਾਡੇ ਘਰੇ ਹਮਲਾ ਕੀਤਾ ਨਾ, ਉਦੋਂ ਕਿਹਾ ਨੇ ਵੀ ਅੱਗੇ ਵੀ ਅਸੀਂ ਇਹਨੂੰ ਸੱਟ ਮਾਰੀ ਏ, ਉਦੋਂ ਬਚ ਗਏ, ਹੁਣ ਅਸੀਂ ਮਾਰਨ ਆਏ ਆ, ਫਿਰ ਮ- ਬਚ ਗਏ, ਹੁਣ ਅਸੀਂ ਮਾਰ ਕੇ ਥਾਣੇ ਪੇਸ਼ ਹੋਵਾਂਗੇ, ਕੁਛ ਮਰਜ਼ੀ ਹੋ ਜਾਵੇ।
ਹੂੰ।
ਹਾਂ, ਰਾਤ ਨੂੰ ਫੋਨ ਰੋਜ਼ ਲਾ ਦਿੰਦੇ ਨੇ।
ਕਿਹਨੂੰ ਫੋਨ ਲਾਉਂਦੇ ਆ?
ਫੋਨ ਸਾਡੇ ਭਤੀਜਿਆਂ ਵਣੇ ਲਾ ਦਿੰਦੇ ਨੇ। ਹਾਂ, ਮੇਰਾ ਤਾਂ ਮੁੰਡਾ ਜਿਹਾ ਛੋਟਾ, ਮੇਰੀ ਕੁੜੀ ਆ, ਮੇਰੇ ਮੁੰਡਾ ਇਹਨੂੰ ਦਿਸਦਾ ਨਹੀਂ ਅੱਖਾਂ ਤੋਂ। ਆ ਮੇਰੀ ਕੁੜੀ ਹੈਗੀ, ਇਹਨੂੰ ਵੀ ਨਹੀਂ ਦਿਸਦਾ। ਮੇਰੀਆਂ ਤਿੰਨ ਲੜਕੀਆਂ ਨੇ ਤੇ ਇੱਕ ਲੜਕਾ ਹੈ ਮੇਰਾ। ਇਹ ਕੋਈ ਮਾਰਨ ਕੁੱਟਣ ਵਾਲੇ ਨੇ ਕਿਸੇ ਨੂੰ ਵੀ ਅੱਗੂ ਮਾਰਨ ਆਏ ਨੇ, ਮਾਰ ਲਵਣ ਦੇ ਜਾਂ ਕੁਛ।
ਹੂੰ।
ਮੇਰੇ ਘਰ ਵਾਲਾ ਉਹ ਬੱਜਣੇਗਾ, ਮੈਂ ਆਪ ਕੱਲੀ ਘਰ ਹੀ ਹੈਗੀ ਆ। ਸਾਰਾ ਸਿਆਲ ਹੋ ਗਿਆ, ਆਪ ਮਿਹਨਤ ਕਰ ਤੇ ਖਵਾਉਂਦੀ ਪਈ ਆਂ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਇੱਥੇ ਨਾ ਪਿੰਡ ਖਹਿਰਾ ਬੇਟ ਦੇ ਵਿੱਚ ਕੁਝ ਕਾਲਾ ਕੱਛਾ ਗਰੁੱਪ ਜਿਹੜਾ ਘੁੰਮ ਰਿਹਾ ਹੈਗਾ, ਉਹ ਪੱਚੀਆਂ ਤੀਹਾਂ ਬੰਦਿਆਂ ਦਾ ਗਰੁੱਪ ਹੈ ਜੀ। ਉਹਨਾਂ ਦੇ ਕੋਲ ਨਜਾਇਜ਼ ਅਸਲਾ ਵੀ ਬਹੁਤ ਸਾਰਾ ਹੈ, ਲੁੱਟਾਂ ਖੋਹਾਂ ਦਾ ਵੀ ਕੰਮ ਕਰਦੇ ਨੇ ਉਹ, ਅਤੇ ਉਹਨਾਂ ਨੇ ਬਹੁਤ ਸਾਰੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਹੈ। ਅਤੇ ਉਹ ਨਾ ਜਿਹੜਾ ਕੋਈ ਮੋਟਰਸਾਈਕਲ ਵਗੈਰਾ ਜਾਂਦਾ ਜਾਂ ਮੋਬਾਇਲ ਵਾਲਾ, ਉਹਨਾਂ ਕੋਲ ਮੋਬਾਇਲ ਵੀ ਖੋਹ ਲੈਂਦੇ ਨੇ। rajapur ਵੀ ਇੱਕ ਵਾਰਦਾਤ ਕਰਕੇ ਆਏ ਨੇ, ਕੋਈ ਬੰਦਾ ਕੋਈ ਕਿਸੇ ਦਾ ਕਤਲ ਕਰਨ ਜਾਏ ਗਏ ਸੀਗੇ ਅਤੇ ਉੱਥੋਂ ਉਹਨਾਂ ਨੇ ਫੜ ਵੀ ਲਿਆ ਸੀ ਉਹਨਾਂ ਨੂੰ। ਅਤੇ ਮੇਰੇ 'ਤੇ ਵੀ ਕਈ ਵਾਰੀ, ਮੈਂ ਖਹਿਰਾ ਬੇਟ ਪੰਚਾਇਤ ਮੈਂਬਰ ਸਰਜੀਤ ਸਿੰਘ ਆ, ਮੇਰੇ 'ਤੇ ਵੀ ਕਈ ਵਾਰੀ ਹਮਲਾ ਹੋ ਚੁੱਕਿਆ ਉਹਨਾਂ ਦਾ। ਅਤੇ ਸ਼ਰੇਆਮ ਅਸਲਾ, ਨਜਾਇਜ਼ ਅਸਲਾ, ਪੰਜ ਛੇ ਉਹਨਾਂ ਦੇ ਨਾਂ ਨੇ, ਕੁਲਵੰਤ ਸਿੰਘ, ਹਰਬੰਸ ਸਿੰਘ, ਜਸਵੀਰ ਸਿੰਘ ਉਹ ਵਗੈਰਾ, ਲਵਪ੍ਰੀਤ, ਸੁਖਪ੍ਰੀਤ, ਜਿਨ੍ਹਾਂ ਕੋਲ ਨਜਾਇਜ਼ ਅਸਲੇ ਨੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਅਤੇ ਇਹਨਾਂ ਨੇ ਬਹੁਤ ਪਿੰਡ 'ਚ ਪਰੇਸ਼ਾਨੀ ਲੋਕਾਂ ਨੂੰ ਪਰੇਸ਼ਾਨ ਕੀਤਾ ਹੈ ਜੀ, ਤੇ ਪੁਲਿਸ ਪ੍ਰਸ਼ਾਸਨ ਅਜੇ ਤੱਕ ਇਹਨਾਂ ਤੇ ਕਾਰਵਾਈ ਨਹੀਂ ਹੋਈ। ਤੇ ਕੁਝ ਪਿੰਡ ਦੇ ਪਤਵੰਤੇ ਸੱਜਣ ਜਿਹੜੇ ਮੋਹਤਵਾਰ ਬੰਦੇ ਨੇ, ਉਹਨਾਂ ਨਾਲ ਇਹ ਮਿਲ ਕੇ ਚੱਲਦੇ ਨੇ ਜੀ, ਇਹਨਾਂ ਤੇ ਕੋਈ ਕਾਰਵਾਈ ਛੇਤੀ ਕੀਤਾ ਨਹੀਂ ਹੋਣ ਦਿੰਦੇ। ਹਾਂਜੀ, ਉਹ ਆਹ ਗਰੁੱਪ ਦੇ ਬੰਦੇ ਨੇ ਜੀ ਜਿਹੜੇ ਨਜਾਇਜ਼ ਹਥਿਆਰ ਚੱਕੀ ਫਿਰਦੇ ਨੇ। ਇਹਨਾਂ ਤੋਂ ਕੋਈ ਵੀ ਪੁਲਿਸ ਪ੍ਰਸ਼ਾਸਨ ਵਗੈਰਾ ਬਹੁਤ ਦਰਖਾਸਤਾਂ ਦੇ ਚੁੱਕੇ ਹਾਂ ਔਰ ਕੋਈ ਵੀ ਸੁਣਵਾਈ ਜਿਹੜੀ ਅੱਜ ਤੱਕ ਨਹੀਂ ਹੋਈ ਜੀ। ਹੋਰ ਵੀ ਬਹੁਤ ਵੀਡੀਓ ਨੇ ਸਾਡੇ ਕੋਲ ਹੈਗੀਆਂ ਨੇ ਜਿਹੜੀਆਂ ਅਸੀਂ ਪ੍ਰਸ਼ਾਸਨ ਦੇ ਕੋਲੇ ਪੇਸ਼ ਕਰ ਸਕਦੇ ਹਾਂ ਜੀ।